ਵਿਧਾਨ ਸਭਾ ਲਵੇ ਵੀ ਵਗ ਜਾਂਗੇ। ਐਮਐਲਏ ਅੰਦਰ ਬੈਠੇ ਹੋਣਗੇ, ਲੋਕ ਆਪਦੇ ਝੰਡੇ ਡਾਂਗਾ ਲੈ ਕੇ ਬਾਹਰ ਬੈਠੇ ਹੋਣਗੇ। ਕਿਹੜਾ ਸਾਡੀ ਮੰਗ ਅੰਦਰ ਠਾਉਂਦਾ, ਕਿਹੜਾ ਨਹੀਂ ਠਾਉਂਦਾ, ਫਿਰ ਉਹਦੇ ਨਾਲ ਹਿਸਾਬ ਕਿਤਾਬ ਬਾਹਰ ਆ ਕੇ ਕਰਾਂਗੇ। ਇਹ ਪ੍ਰੈਸ ਦੀ ਤੇ ਕਿਸਾਨਾਂ ਦੀ ਜਿੱਤ ਹੈ। ਚੌਦਾਂ ਸਾਲਾਂ ਬਾਅਦ ਅਸੀਂ ਚੰਡੀਗੜ੍ਹ ਦੇ ਅੰਦਰ ਆਏ ਆਂਗੇ। ਇਹਦਾ ਮਤਲਬ ਸੈਂਟਰ ਸਰਕਾਰ ਵੀ ਝੁਕੀ ਹੈ, ਪੰਜਾਬ ਸਰਕਾਰ ਵੀ ਝੁਕੀ ਹੈ। ਲੰਮਾ ਸਮਾਂ ਹੋ ਗਿਆ, ਤੁਸੀਂ ਤਾਂ ਉਦੋਂ ਜੰਮੇ ਨਹੀਂ ਹੋਣੇ, ਗਵਰਨਰ ਘੇਰਿਆ ਤੇ ਅਸੀਂ ਅੱਠ ਦਿਨ ਚਾਰ ਚੁਫੇਰੋਂ ਗਵਰਨਰ ਘੇਰਿਆ ਹੋਇਆ ਸੀਗਾ। ਮਤਲਬ ਕਦੇ ਨਾ ਕਦੇ ਆਪਾਂ ਮਤਲਬ ਨੇੜੇ ਲੱਗ ਜਾਂਗੇ।
ਪ੍ਰਧਾਨ ਜੀ, ਬੜੇ ਲੰਮੇ ਸਮੇਂ ਬਾਅਦ ਚੰਡੀਗੜ੍ਹ ਦੇ ਵਿੱਚ ਕਿਸਾਨ ਜਥੇਬੰਦੀਆਂ ਪਹੁੰਚੀਆਂ, ਇਹ ਪ੍ਰਾਪਤੀ ਨੂੰ ਕਿਵੇਂ ਦੇਖਦੇ ਹੋ?
ਇਹ ਪ੍ਰੈਸ ਦੀ ਤੇ ਕਿਸਾਨਾਂ ਦੀ ਜਿੱਤ ਹੈ। ਚੌਦਾਂ ਸਾਲਾਂ ਬਾਅਦ ਅਸੀਂ ਚੰਡੀਗੜ੍ਹ ਦੇ ਅੰਦਰ ਆਏ ਆਂਗੇ। ਇਹਦਾ ਮਤਲਬ ਸੈਂਟਰ ਸਰਕਾਰ ਵੀ ਝੁਕੀ ਹੈ, ਪੰਜਾਬ ਸਰਕਾਰ ਵੀ ਝੁਕੀ ਹੈ। ਨਹੀਂ ਆਪਾਂ ਨੂੰ ਉੱਥੋਂ ਮੋੜ ਦਿੰਦੇ, ਪਾਣੀ ਦੀਆਂ ਵਾਛੜਾਂ ਦੀਆਂ ਡਾਂਗਾਂ ਵੱਜਦੀਆਂ, ਵਿੱਚੇ ਪ੍ਰੈਸ ਦੇ ਵੱਜਦੀਆਂ, ਵਿੱਚੇ ਸਾਡੇ ਵੱਜਦੀਆਂ। ਅੱਜ ਦੋਨਾਂ ਤਰ੍ਹਾਂ ਦੀ ਇੱਕ ਜਿੱਤ ਹੋਈ ਆ, ਜਿਹੜੇ ਚੰਡੀਗੜ੍ਹ ਦੇ ਆਪਾਂ ਵਿੱਚ ਆ ਗਏ ਆ ਤੇ ਕਦੇ ਨਾ ਕਦੇ ਵਿਧਾਨ ਸਭਾ ਦੇ ਲਵੇ ਵੀ ਵਗ ਜਾਂਗੇ।
ਵਿਧਾਨ ਸਭਾ।
ਜਿੱਦੇ ਤਾਕਤ ਜਿੱਦੇ ਤਾਕਤ ਬਣ ਗਈ ਤਾਂ ਵਿਧਾਨ ਸਭਾ ਲਵੇ ਵੀ ਵਗ ਜਾਂਗੇ।
ਹੂੰ ਹੂੰ
ਤਾਕਤ ਵਧਾਉਣ ਦੀ ਲੋੜ ਹੈ, ਕਦੇ ਨਾ ਕਦੇ ਲਵੇ ਲੱਗ ਜਾਂਗੇ, ਕਿਉਂਕਿ ਲੰਮਾ ਸਮਾਂ ਹੋ ਗਿਆ, ਤੁਸੀਂ ਤਾਂ ਉਦੋਂ ਜੰਮੇ ਨਹੀਂ ਹੋਣੇ, ਗਵਰਨਰ ਘੇਰਿਆ ਤੇ ਅਸੀਂ ਅੱਠ ਦਿਨ ਚਾਰ ਚੁਫੇਰੋਂ ਗਵਰਨਰ ਘੇਰਿਆ ਹੋਇਆ ਸੀਗਾ।
ਹੂੰ
ਮਤਲਬ ਕਦੇ ਨਾ ਕਦੇ ਆਪਾਂ ਮਤਲਬ ਨੇੜੇ ਲੱਗ ਜਾਂਗੇ।
ਲੱਗ ਜਾਏ।
ਹਾਂ,
ਇਹ ਮਤਲਬ ਨੇੜੇ ਲੱਗਣ ਨੂੰ ਕਿਵੇਂ ਦੇਖੀਏ ਵੀ ਵਿੱਚ ਹੀ ਵੜਨਾ ਹੈ ਜਾਂ ਬਾਹਰ-ਬਾਹਰ ਨੇੜੇ ਲੱਗਣਾ ਹੈ?
ਨਹੀਂ ਨਹੀਂ, ਜਿੰਨੇ ਜਦੋਂ ਕੋਈ ਜਲਾ ਚੱਲੂਗਾ, ਐਮਐਲਏ ਅੰਦਰ ਬੈਠੇ ਹੋਣਗੇ, ਲੋਕ ਆਪਦੇ ਝੰਡੇ ਡਾਂਗਾ ਲੈ ਕੇ ਬਾਹਰ ਬੈਠੇ ਹੋਣਗੇ। ਕਿਹੜਾ ਸਾਡੀ ਮੰਗ ਅੰਦਰ ਠਾਉਂਦਾ, ਕਿਹੜਾ ਨਹੀਂ ਠਾਉਂਦਾ, ਫਿਰ ਉਹਦੇ ਨਾਲ ਹਿਸਾਬ ਕਿਤਾਬ ਬਾਹਰ ਆ ਕੇ ਕਰਾਂਗੇ, ਜਦੋਂ ਬਾਹਰ ਆ ਗਿਆ।
ਬਾਹਰ ਆ ਬਾਹਰ ਆ ਗਏ ਤੇ ਹੁਣ ਇਹ ਅੱਜ ਦੀਆਂ ਮੁੱਖ ਮੰਗਾਂ ਕੀ ਹੈ?
ਹਾਂ ਹਾਂ
ਕਿਹੜੀਆਂ ਮੰਗਾਂ ਦੇ ਉੱਤੇ ਜਿਹੜਾ ਅੱਜ ਦਾ ਪ੍ਰਦਰਸ਼ਨ, ਅੱਜ ਦੀ ਰੈਲੀ ਹੈ?
ਮੁੱਖ ਮੰਗਾਂ ਤਾਂ ਪਾਣੀ ਦਾ ਮਸਲਾ ਹੈ।
ਜੀ,
ਪਾਣੀ ਪ੍ਰਦੂਸ਼ਣ, ਪਾਣੀ ਵਿਗੜ ਗਿਆ, ਪਾਣੀ ਦਾ ਮੁਆਵਜ਼ੇ ਬਾਰੇ, ਪਾਣੀ ਦੀ ਵੰਡ ਬਾਰੇ, ਕਰਜ਼ੇ ਬਾਰੇ, ਜਿਹੜੇ ਕਿਸਾਨਾਂ ਦੇ ਮਤਲਬ ਸ਼ਹੀਦ ਹੋ ਗਏ ਉਹਨਾਂ ਪਰਿਵਾਰਾਂ ਨੂੰ ਨੌਕਰੀਆਂ ਬਾਰੇ, ਬਾਰਾਂ ਤੇਰਾਂ ਮੰਗਾਂ ਨੇ, ਉਹ ਅਸੀਂ ਸਾਰੀਆਂ ਪਾਈਆਂ ਹੋਈਆਂ ਨੇਗੀਆਂ। ਪਰ ਅਸੀਂ ਅੱਜ ਇੱਥੋਂ ਹੀ ਮੁੜਾਂਗੇ, ਗਾਹਾਂ ਨਹੀਂ ਜਾਂਦੇ। ਸਾਡਾ ਫੈਸਲਾ ਹੋ ਗਿਆ, ਇੱਥੋਂ ਤੱਕ ਹੀ ਸਾਡਾ ਆਉਣ ਦਾ ਵਾਅਦਾ ਹੋਇਆ ਸੀਗਾ, ਇੱਥੋਂ ਹੀ ਵਾਪਸ ਜਾਵਾਂਗੇ।
ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ ਕੋਈ?
ਨਹੀਂ, ਹਜੇ ਕੋਈ ਗੱਲਬਾਤ ਨਹੀਂ ਚੱਲਦੀ। ਦੇਖੋ, ਮੈਂ ਸਾਡੇ ਦੂਜੇ ਲੀਡਰ ਨੇ ਚੱਲੀ, ਮੈਨੂੰ ਨਹੀਂ ਪਤਾ, ਮੈਂ ਆਇਆ ਨਹੀਂ, ਮੈਂ ਤਾਂ ਅੱਜ ਹੀ ਆਇਆਗਾ। ਮੇਰਾ ਖਿਆਲ ਹਜੇ ਗੱਲਬਾਤ ਕੋਈ ਨਹੀਂ ਚੱਲੀ ਸਾਡੇ ਨਾਲ।
ਕੀ ਲੱਗਦਾ ਹੈ ਭਗਵੰਤ ਮਾਨ ਸਰਕਾਰ ਜਿਹੜੀ ਖੁਦ ਵਾਅਦੇ ਕਰਕੇ ਆਈ ਸੀ ਸਾਫ਼ ਪਾਣੀ ਨੂੰ ਲੈ ਕੇ, ਉਹ ਖੁਦ ਕਹਿੰਦੇ ਸੀ, ਬੜੇ ਦੌਰੇ ਕੀਤੇ ਸੀ ਜਦੋਂ ਮੁੱਖ ਮੰਤਰੀ ਨਹੀਂ ਸੀ ਕਿ ਆਹ ਦੇਖੋ ਜੀ ਪੰਜਾਬ ਦਾ ਪਾਣੀ ਦੂਸ਼ਿਤ ਹੁੰਦਾ ਜਾਂਦਾ, ਪੀਣ ਯੋਗ ਪਾਣੀ ਰਿਹਾ। ਹੁਣ ਸੱਤਾ 'ਚ ਢਾਈ ਸਾਲ ਹੋ ਗਏ, ਕਿਉਂ ਨਹੀਂ ਕੰਮ ਕਰ ਰਹੇ?
ਕੱਲਾ ਪਾਣੀ ਨਹੀਂ, ਉਹ ਕਹਿੰਦਾ ਵੀ ਐਡੇ ਐਡੇ ਬੋਰਡ ਕਿਉਂ ਲਾਏ ਨੇ, ਪ੍ਰਚਾਰ ਕਿਉਂ? ਮੈਨੂੰ ਕਹਿੰਦਾ ਉਹ ਜ਼ਿਆਦਾ ਬੋਰਡ ਇਹਨੇ ਆਪਦੇ ਲਾਤੇ, ਖਰਚਾ ਜਿਹੜਾ ਪ੍ਰੈਸ ਤੇ ਕਰਦਾ ਜ਼ਿਆਦਾ ਕਰਦਾ ਗਾ ਅੱਜ ਵੀ ਆਪ ਮੇਰੀ ਫੋਟੋ ਦੇਖੇ, ਮੇਰਾ ਫਲਾਨਾ ਦੇਖੇ, ਤੇ ਨਾ ਕੋਈ ਪਾਣੀ ਸੁਧਰਿਆ ਇਹਨਾਂ ਤੋਂ। ਜਿਵੇਂ ਇਹਨਾਂ ਨੂੰ ਲੋਕਾਂ ਨੇ ਲਿਆਂਦਾ ਸੀਗਾ, ਉਹਨੀਆਂ ਮੰਗਾਂ ਮਤਲਬ ਪੂਰੀਆਂ ਨਹੀਂ ਕੀਤੀਆਂ ਗਈਆਂ, ਫਿਰ ਲੋਕ ਸੰਘਰਸ਼ ਦੇ ਰਾਹੀਂ ਪੈਣਗੇ, ਹੋਰ ਕੀ ਕਰਨਗੇ?
ਇਹ ਇਹ ਸਰਕਾਰ ਵਾਅਦੇ ਤਾਂ ਬੜੇ ਕਰਕੇ ਆਈ ਸੀ, ਕੀ ਲੱਗਦਾ ਹੈ ਹਰ ਸਰਕਾਰ ਹੀ ਐਂ ਆਉਂਦੀ ਹੈ ਜਾਂ ਬਸ ਸਰਕਾਰਾਂ ਦਾ ਕੰਮ ਹੀ ਹੁੰਦਾ ਵਾਅਦੇ ਕਰਨਾ ਤੇ ਬਾਅਦ ਦੇ ਵਿੱਚ ਜੋ ਲੋਕਾਂ ਨੇ ਕਰਨਾ ਫਿਰ ਨਾ ਕਰਦੇ ਰਹਿਣ ਤੇ ਸਰਕਾਰਾਂ ਆਪਦੀਆਂ ਨੀਤੀਆਂ ਤੇ ਚੱਲਦੀਆਂ ਰਹਿੰਦੀਆਂ?
ਇਹ ਜਿੱਦਣ ਦਾ ਭਾਰਤ ਆਜ਼ਾਦ ਹੋਇਆ, ਮਤਲਬ ਵਾਅਦੇ ਹੀ ਕਰਦੇ ਰਹੇ ਨੇ, ਭਾਵੇਂ ਸੈਂਟਰ ਦੀ ਸਰਕਾਰ ਹੈ, ਭਾਵੇਂ ਸਟੇਟ ਦੀ ਸਰਕਾਰ ਹੈ, ਮਤਲਬ ਵਾਅਦੇ ਤੇ ਪੂਰੇ ਨਹੀਂ ਉਤਰਦੇ। ਜੇ ਉਤਰਦੇ ਨੇ ਤਾਂ ਲੋਕ ਸੰਘਰਸ਼ ਰਾਹ ਪੈਂਦੇ ਨੇ। ਜਿਵੇਂ ਆਪਾਂ ਤਿੰਨੇ ਕਾਲੇ ਕਾਨੂੰਨ, ਬਿਜਲੀ ਐਕਟ, ਪਰਾਲੀ ਐਕਟ, ਤਾਂ ਸਾਲ ਬਹਿ ਕੇ ਵਿੱਚੇ ਪ੍ਰੈਸ ਰਹੀ ਹੈ, ਵਿੱਚੇ ਅਸੀਂ ਰਹੇ ਹਾਂ, ਤਾਂ ਉਹ ਮੰਗ ਆਪਾਂ ਮਨਾ ਲਈ ਹੈ। ਗਾਹਾਂ ਨੂੰ ਲੋਕ ਫਿਰ ਇਕੱਠੇ ਹੋਣਗੇ, ਜਿਹੜੀਆਂ ਰਹਿੰਦੀਆਂ ਮੰਗਾਂ ਮਨਾ ਲਾਂਗੇ।
ਹੁਣ ਕੀ ਲੱਗਦਾ, ਭਗਵੰਤ ਮਾਨ ਸਰਕਾਰ ਆਈ, ਤੁਸੀਂ ਆਏ ਹੋ, ਇਹ ਗੱਲ ਦਾ ਪ੍ਰਭਾਵ ਮੰਨੋਗੀ? ਜਿਹੜੀਆਂ ਮੰਗਾਂ ਉਹਨਾਂ ਤੇ ਕੋਈ ਗੌਰ ਕਰੂਗੀ?
ਨਹੀਂ, ਸੰਘਰਸ਼ ਦਾ ਜਦੋਂ ਲੋਕ ਇਕੱਠੇ ਹੁੰਦੇ ਪ੍ਰਭਾਵ ਹੁੰਦਾ ਹੁੰਦਾ, ਕਦੋਂ ਵੀ ਲੜਾਈ ਲੜੀ ਜਾਂਦੀ ਹੈ, ਉਹਦਾ ਪ੍ਰਭਾਵ ਹੁੰਦਾ ਹੀ ਹੁੰਦਾ ਹੁੰਦਾ। ਉਹ ਪ੍ਰਸ਼ਾਸਨ ਹੋਵੇ, ਸਰਕਾਰ ਹੋਵੇ, ਉਹ ਸੈਂਟਰ ਸਰਕਾਰ ਹੋਵੇ, ਉਹ ਸਟੇਟ ਸਰਕਾਰ ਹੋਵੇ, ਜਦੋਂ ਲੋਕ ਆਪਦੀ ਹੱਕੀ ਮੰਗਾਂ ਵਾਸਤੇ ਇਕੱਠੇ ਹੁੰਦੇ ਨੇ, ਉਹਦਾ ਪ੍ਰਭਾਵ ਤਾਂ ਪੈਣਾ ਹੀ ਪੈਣਾ।
ਅਗਲਾ ਅਗਲਾ ਅਗਲੀ ਰਣਨੀਤੀ ਕੀ ਹੈ ਇਦੂਗਾ? ਅਗਲੀ
ਅਗਲੀ ਰਣਨੀਤੀ ਇਹ ਹੈ, ਤਿੰਨ ਸਟੇਟਾਂ ਦੇ ਵਿੱਚ ਵੋਟਾਂ ਪੈਣੀਆਂ, ਉਹ ਵੋਟਾਂ ਤੋਂ ਬਾਅਦ ਸੰਘਰਸ਼ ਤੇ ਤਿੱਖਾ ਕਰਾਂਗੇ, ਪਰ ਦੂ ਪਹਿਲਾਂ ਮੀਟਿੰਗ ਹੀ ਕਰਾਂਗੇ। ਹਾਂ,
ਇਹਨਾਂ ਮੁੱਦਿਆਂ ਦੇ ਉੱਤੇ ਅੱਗੇ ਪਿੰਡਾਂ 'ਚ ਜਿਵੇਂ ਵੋਟਾਂ ਆਉਣਗੀਆਂ, ਜਿਮਨੀ ਚੋਣਾਂ ਆਉਣਗੀਆਂ, ਲੀਡਰਾਂ ਨੂੰ ਸਵਾਲ ਜਵਾਬ ਹੋਣਗੇ ਕਿ ਨਹੀਂ?
ਉਹ ਤਾਂ ਹੁੰਦੇ ਹੀ ਰਹਿੰਦੇ ਨੇ, ਕਰਦੇ ਨੇ ਲੋਕ, ਕਰਦੇ ਨੇ, ਭਾਵੇਂ ਅਸੀਂ ਕਹੀਏ ਨਾ ਕਹੀਏ। ਲੋਕ ਅੱਜ ਤੁਸੀਂ ਲੋਕਾਂ ਨੂੰ ਬਹੁਤਾ ਸ਼ਿਕਾਇਤਾਂ ਪ੍ਰੈਸ ਨੇ, ਹਰ ਇੱਕ ਸਵਾਲ ਪੁੱਛਦੇ ਨੇ ਕਰਕੇ ਲੋਕਾਂ ਨੂੰ, ਉਹ ਚਾਹੇ ਆਮ ਵਾਲੇ ਜਾਣ, ਕੋਈ ਜਾਵੇ, ਸਵਾਲ ਤਾਂ ਲੋਕਾਂ ਨੇ ਪੁੱਛਣੇ ਪੁੱਛਣੇ ਨੇ।